ਜੇ ਭਾਜਪਾ ਦੀ ਗੁਪਤ ਚਾਲ ਦਾ ਮਤਲਬ ਸਮਝੀਏ ਤਾਂ ਕਹਿੰਦੇ ਭਾਜਪਾ ਦਾ ਇੱਕੋ ਇੱਕ ਟਾਰਗੇਟ ਆ ਕਿ ਜੀ arvind kejriwal ਸੰਸਦ ਦੀਆਂ ਪੌੜੀਆਂ ਨਹੀਂ ਚੜ੍ਹਨਾ ਚਾਹੀਦਾ
ਜੀ,
ਤੇ ਉਹਨੂੰ ਸੰਸਦ ਦੀਆਂ ਪੌੜੀਆਂ ਚੜ੍ਹਨ ਤੋਂ ਰੋਕਣ ਦੇ ਲਈ ਸੰਜੀਵ ਅਰੋੜਾ ਦਾ ਹਾਰਨਾ ਜ਼ਰੂਰੀ ਆ।
ਹੂੰ।
ਸੋ ਇਸ ਲਈ ਤਾਂ ਕਿ ਉਹ ਰਾਜ ਸਭਾ ਮੈਂਬਰ ਬਣੇ ਰਹਿਣ, ਤੇ ਜੇ ਉਹ ਜਿੱਤ ਜਾਂਦੇ ਨੇ ਫਿਰ ਰਾਜ ਸਭਾ ਮੈਂਬਰੀ ਤੋਂ ਅਸਤੀਫਾ ਦੇਣਾ ਪਊ, ਅਸਤੀਫਾ ਦੇਣਾ ਪਊ, ਫਿਰ ਸੀਟ ਖਾਲੀ ਹੋਊ।
ਹੂੰ।
ਤੇ ਫਿਰ ਹੁਣ ਕਹਿੰਦੇ ਕਿ ਲਾਈਨ 'ਚ ਚਾਹੇ ਵਿਭਵ ਕੁਮਾਰ ਹੋਵੇ, ਪਰ ਉਹ ਤਾਂ ਸਰਕਾਰੀ ਰੋਟੀ ਤੋੜ ਰਿਹਾ ਜੀ। ਸਰਕਾਰੀ ਰੋਟੀ ਤੋੜਨ ਦਾ ਮਤਲਬ ਵੈਸੇ ਆਪਣੇ ਕਹਾਵਤ ਹੋਰ ਆ, ਜੇਲ੍ਹ, ਮੈਂ ਜੇਲ੍ਹ ਦੀ ਗੱਲ ਨਹੀਂ ਕਰ ਰਿਹਾ, ਉਹ ਪੰਜਾਬ ਸਰਕਾਰ ਦੇ ਮਹਿਮਾਨ ਨੇ ਹੁਣ ਮੁੱਖ ਮੰਤਰੀ ਸਾਹਿਬ ਦੇ, ਇਸ ਲਈ ਉੱਥੇ ਸਰਕਾਰੀ ਰੋਟੀਆਂ ਪੰਜਾਬ ਦੇ ਖਾਤੇ 'ਚੋਂ ਰੋਟੀਆਂ ਤੋੜ ਰਹੇ ਨੇ। ਤੋ ਜੇ ਕੋਈ ਹੁਣ ਬੇਰੁਜ਼ਗਾਰ ਹੈ ਤਾਂ ਇਕੱਲੇ arvind kejriwal ਨੇ ਸੋ ਉਹਨਾਂ ਨੂੰ ਸਿੱਧਾ ਰੁਜ਼ਗਾਰ, ਘਰ ਬਾਰ, ਨੀਲੀ ਛੱਤ ਹੇਠ ਰਹਿ ਰਹੇ ਹੋਣੇ ਵਿਚਾਰੇ।
ਜੀ।
ਸੋ ਇਸ ਲਈ ਉਹਨਾਂ ਨੇ ਪੰਜਾਬ ਦੇ ਇੱਕ ਐਮਪੀ ਤੋਂ ਕੋਠੀ ਮੰਗੀ ਹੋਈ ਹੈ, ਉਹ ਪੱਕੀ ਕੋਠੀ ਭਾਲਦੇ ਨੇ, ਤੇ ਉਹਦੇ ਲਈ ਉਹਨਾਂ ਨੂੰ ਸੰਸਦ ਜਾਣਾ ਪੈਣਾ।
ਹੂੰ।
BJP ਨੂੰ ਲੱਗਦਾ ਕਿ ਕਿਤੇ ਸੰਸਦ ਦੇ ਅੰਦਰ ਮੋਦੀ ਦੀ ਹਰ ਗੱਲ ਤੇ ਖੜਾ ਹੋਣ ਵਾਲਾ, ਆਪਣੇ ਆਪ ਨੂੰ ਮੋਦੀ ਦੇ ਬਰਾਬਰ ਪੇਸ਼ ਕਰਨ ਵਾਲਾ ਨੈਰੇਟਿਵ ਤਾਂ ਸਿਰਜਣਾ ਆਉਂਦਾ ਹੈ ਨਾ
ਜੀ।
ਸੋ ਇਹ ਤੋਂ ਡਰ BJP ਨੂੰ ਹੈ। ਹੁਣ BJP ਇੱਕ ਤੀਰ ਨਾਲ ਦੋ ਨਿਸ਼ਾਨੇ ਬੰਨ੍ਹ ਰਹੀ ਹੈ ਕਹਿੰਦੇ ਜੇ ਇਹ ਚੱਲੀ ਨੀਤੀ, ਕਿਉਂਕਿ ਉਸ ਨੂੰ ਪ੍ਰਵਾਨ ਚੜਾਉਣ ਦੇ ਲਈ ਇਕੱਲੀ ਗੁਪਤ ਫੈਸਲੇ, ਗੁਪਤ ਮੀਟਿੰਗਾਂ ਨਹੀਂ ਹੁੰਦੀਆਂ, ਧਰਾਤਲ ਦੇ ਪੰਜਾਬ ਦੇ BJP ਦੇ ਲੀਡਰਾਂ ਦੀ ਵੀ ਹਾਮੀ ਜ਼ਰੂਰੀ ਹੈ ਨਾ।
ਹੂੰ। ਜੀ।
ਉਹ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨਾ ਚਾਹੁੰਦੀ ਹੈ। ਕਹਿੰਦੇ ਕਿ ਉਹਨਾਂ ਦੇ ਮਨ 'ਚ ਹੈ ਕਿ ਕੇਜਰੀਵਾਲ ਦਾ ਰਾਹ ਰੋਕ ਲਈਏ ਤੇ ਉਹਦੇ ਲਈ ਸੰਜੀਵ ਅਰੋੜਾ ਨੂੰ ਹਰਾਉਣਾ ਪਊ, ਤੇ ਫਿਰ ਜਿਤਾਉਣਾ ਉਹਨੂੰ ਪਊ ਜਿਹੜਾ ਤਕੜਾ ਦਾਅਵੇਦਾਰ ਹੋਊ ਤੇ ਉਹਦੇ ਵਿੱਚ ਫਿਰ ਕੀ BJP ਗੁਪਤ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਦਾ ਸਮਰਥਨ ਕਰੂਗੀ?
ਹੂੰ ਹੂੰ। ਜੀ। ਹੂੰ।
ਹੁਣ ਇਹ ਦੂਜਾ ਤੀਰ ਉਹਨਾਂ ਦਾ ਇਹ ਹੈ ਕਿ ਵੀ ਆਹ ਜਿਮਨੀ ਚੋਣ ਲਈ ਅਸੀਂ ਸਮਰਥਨ ਕਰ ਦਿੰਦੇ ਆ ਤੇਰਾ, 2027 ਦੀਆਂ ਅਸਲੀ ਚੋਣਾਂ ਲਈ ਭਾਰਤ ਭੂਸ਼ਣ ਲੜੇ ਸਾਡੇ ਵੱਲੋਂ ਹੀ ਲਵੇ।
ਹੂੰ।
ਸੋ ਕੀ ਇਹ ਵੀ ਸੰਭਾਵਨਾ ਹੈ ਕਿ 2027 ਚ ਕਮਲ ਦੇ ਫੁੱਲ ਵੱਲੋਂ ਲੜ ਰਹੇ ਹੋਣ ਭਾਰਤ ਭੂਸ਼ਣ ਆਸ਼ੂ, ਜਦੋਂ ਕਿ ਉਹ ਨਕਾਰ ਚੁੱਕੇ ਨੇ ਕਿ ਮੈਂ ਨਹੀਂ ਜਾਣਾ, ਮੈਂ ਕਾਂਗਰਸ 'ਚ ਹਾਂ, ਜਿਹਨੇ ਜਾਣਾ ਜਾਣ, ਮੈਂ ਨਹੀਂ ਗਿਆ। ਠੀਕ ਹੈ, ਉਹ ਹੁਣ ਇੱਕ ਧਿਰ ਨਾਲ ਵੀ ਖੜ ਗਏ ਕਾਂਗਰਸ ਦੀ, ਜਿਹੜੀ ਮਤਲਬ ਚਰਨਜੀਤ ਚੰਨੀ ਵਾਲਾ ਗਰੁੱਪ ਹੈ, ਰਾਣਾ ਗੁਰਜੀਤ ਵਾਲਾ ਹੈ, ਪ੍ਰਗਟ ਸਿੰਘ ਹੋਰੀ ਨੇ, ਇਹ ਸਾਰੇ ਉਹ ਪ੍ਰੈਸ ਕਾਨਫਰੰਸ ਵੀ ਕਰ ਰਹੇ ਨੇ ਵੱਡੀ ਗਿਣਤੀ 'ਚ। ਸੋ ਇਸ ਲਈ ਇਸ ਤਰੀਕੇ ਨਾਲ ਇਹ ਚਰਚਾ ਖੂਬ ਹੈ ਜੀ ਕਿ ਕੇਜਰੀਵਾਲ ਦਾ ਰਾਹ ਰੋਕਣ ਲਈ ਭਾਜਪਾ ਇਹ ਫਾਰਮੂਲਾ ਵੀ ਅਪਣਾ ਸਕਦੀ ਹੈ।